ਜੇਕਰ ਤੁਹਾਡਾ ਮੋਟਰਸਾਈਕਲ ਜਾਂ ਐਕਟਿਵਾ ਚੋਰੀ ਹੋਈ ਹੈ ਤੇ ਖਬਰ ਹੈ ਤੁਹਾਡੇ ਲਈ। ਜੀ ਹਾਂ, ਦੱਸ ਦਈਏ ਡੀਐਸਪੀ ਸਿਟੀ ਵਨ ਸਤਨਾਮ ਸਿੰਘ ਨੇ ਅੱਜ ਪ੍ਰੈਸ ਵਾਰਤਾ ਕਰਦੇ ਹੋਏ ਦੱਸਿਆ ਕਿ ਮਾਡਲ ਚੌਂਕੀ ਪੁਲਿਸ ਵੱਲੋਂ ਤਿੰਨ ਮੋਟਰਸਾਈਕਲ, ਚਾਰ ਐਕਟਿਵਾ ਸਕੂਟਰ ਬਰਾਮਦ ਕੀਤੇ ਨੇ, ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਇਹਨਾਂ ਦੋਨਾਂ ਦੇ ਉੱਪਰ ਅ, ਦਰਜ ਨੇ ਤੇ ਜ਼ਮਾਨਤ ਦੇ ਉੱਪਰ ਰਿਹਾ ਸੀ। ਡੀਐਸਪੀ ਨੇ ਦੱਸਿਆ ਕਿ ਅਗਲੀ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਚੋਰੀ ਦੇ ਸਕੂਟਰ, ਮੋਟਰਸਾਈਕਲ ਅ, ਕਿੱਥੇ ਵੇਚਦੇ ਸਨ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਪਿ- ਪਿਛਲੇ ਕਾਫੀ ਸਮੇਂ ਤੋਂ ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਤੇ ਲੀਲਾ ਭਵਨ ਦੇ ਏਰੀਏ 'ਚ, ਜਿਸ ਸਬੰਧ 'ਚ ਸਪੈਸ਼ਲ ਟੀਮ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਰਹਿਨਮਾਈ ਹੇਠ ਇਹ ਬਣਾਈ ਗਈ ਸੀ, ਜਿਸ ਨੇ ਅੱਗੇ ਐਕਟ ਕਰਦਿਆਂ ਹੋਇਆਂ ਇੰਚਾਰਜ ਮਾਡਲ ਟਾਊਨ ਰਣਜੀਤ ਸਿੰਘ। ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗੈਂਗ ਫੜੇ ਨੇ, ਉਹ ਫਿਰ ਜ਼ਮਾਨਤ ਹੋ ਜਾਂਦੀ ਹੈ, ਬਾਹਰ ਆ ਜਾਂਦੇ ਨੇ। ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ, ਦੋ ਮੈਂਬਰੀ ਗੈਂਗ ਹੈ। ਇਸ ਦੋ ਮੈਂਬਰੀ ਗੈਂਗ ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਨਾਂ ਹੈ ਮੁੰਡਿਆਂ ਦੇ। ਇਹ- ਇਹਨਾਂ ਪਾਸੋਂ ਸੱਤ ਮੋਟਰਸਾਈਕਲ, ਚਾਰ ਐਕਟਿਵਾ ਤੇ ਤਿੰਨ ਮੋਟਰਸਾਈਕਲ ਚੋਰੀ ਤੇ ਰਿਕਵਰ ਕੀਤੇ ਨੇ। ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ। ਇਹਨਾਂ ਦੇ ਪਹਿਲਾਂ ਖਿਲਾਫ ਇੱਕ, ਹਰਵਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ, ਹਰਮਨਦੀਪ ਸਿੰਘ ਹੈਰੀ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾਂ ਦਰਜ। ਇਹ ਬੇਲ ਆਊਟ ਬੇਲ ਤੇ ਆਏ ਹੋਏ ਨੇ ਤੇ ਇਹਨਾਂ ਨੂੰ ਚੋਰੀਸ਼ੁਦਾ ਮੋਟਰਸਾਈਕਲ ਨਾਲ, ਇੱਕ ਮੋਟਰਸਾਈਕਲ ਨਾਲ ਪਹਿਲਾਂ ਰੰਗੇ ਹੱਥੀਂ ਕਾਬੂ ਕੀਤਾ। ਉਸ ਤੋਂ ਬਾਅਦ ਦੌਰਾਨੇ ਸਤਾਈ ਐਵੀਡੈਂਸ ਐਕਟ ਤੇ ਤੇਈ ਬੀਐਸਏ ਵੀ ਉਹਦੇ ਦੇ ਅਧੀਨ ਬਰਾਮਦਗੀ ਛੇ ਮੋਟਰਸਾਈਕਲ, ਛੇ ਵਹੀਕਲਾਂ ਦੀ ਹੋਰ ਹੋਈ ਹੈ।
ਕਿਹੜੇ ਮੋਟਰਸਾਈਕਲ ਸਰ ਹੈਗੀ ਹੈ ਇਹ ਕਿ?
ਇਹ ਜਿੱਥੋਂ
ਇਹ ਇਹ ਚਾਰ ਐਕਟਿਵਾ ਐਕਟਿਵਾ ਨੇ ਤੇ ਤਿੰਨ ਮੋਟਰਸਾਈਕਲ ਨੇ। ਇਹਨਾਂ ਦਾ ਅੱਗੇ ਹੁਣ ਮਾਨ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਦੌਰਾਨ ਰਿਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛਗਿੱਛ ਆ ਉਹ ਕੀਤੀ ਜਾਵੇ।
ਕੀ ਟਾਰਗੇਟ ਕਿਹੜੀ ਜਗ੍ਹਾ ਨੂੰ ਕਰਦੇ ਸੀ, ਕਿੱਥੋਂ ਇਹਨਾਂ ਨੂੰ?
ਮੇਨ ਮੇਨ ਭੀੜ ਭੜੱਕੇ ਵਾਲੀ ਜਗ੍ਹਾ ਲੀਲਾ ਭਵਨ ਮਾਰਕੀਟ, ਰਜਿੰਦਰਾ ਹਸਪੀਟਲ ਤੇ ਜ਼ਿਆਦਾ ਭੀੜ ਭੜੱਕੇ ਵਾਲੀ ਜਗ੍ਹਾ ਤੇ ਜਿੱਥੇ ਕਰਾਊਡਡ ਪਲੇਸ ਆ, ਉੱਥੋਂ ਇਹ ਮੋਟਰਸਾਈਕਲ ਚੋਰੀ ਕਰਦੇ।
ਸਰ, ਇਹ ਪਾਰਟਸ ਨੂੰ ਵੇਚਦੇ ਸੀਗੇ ਕੱਟ ਕੇ ਜਾਂ?
ਇਹ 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 ਅੱਗੇ ਵੀ ਜਿਹੜੀ ਮੋਟਰ ਸਪੈਂਡੀ ਇਹਨਾਂ ਦੀ ਮੋਟਰਸਾਈਕਲ ਦੇ ਪਾਰਟਸ ਨੂੰ ਵੇਚ ਕੇ, ਕੱਟ ਕੇ ਵੇਚਣ ਦੀ ਹੈ, ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਨਾਂ ਨੇ, ਇਹਦੀ ਹਜੇ ਪੁੱਛਗਿੱਛ ਤੋਂ ਬਾਅਦ ਹੀ ਕਲੀਅਰ ਹੋਊਗਾ ਜੀ
ਡਿਪਟੀ
ਸਰ, ਗੈਂਗ ਦੀ ਗੱਲ ਕਰ
ਡਿਟੇਲ।
ਡਿਪਟੀ ਸਾਹਿਬ ਜਿਹੜੇ
ਰਹੇ ਹੋ, ਕੋਈ ਗਿਰੋਹ ਹੈਗਾ ਕਿ ਅੱਗੇ ਵੀ ਕੋਈ ਲਿੰਕ ਹੈਗੀ ਹੈ ਜਾਂ ਕਿਸੇ ਦਾ?
ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਹੀ ਪਤਾ ਲੱਗੂ ਕਿ ਇਹ ਪਹਿਲਾਂ ਇਹ ਜੇਲ੍ਹ 'ਚ ਰਹਿੰਦੇ ਨੇ, ਜੇਲ੍ਹ 'ਚ ਫਿਰ ਅੱਗੇ ਗੈਂਗ ਬਣਾ ਲੈਂਦੇ ਨੇ, ਇਸ ਗੱਲ ਕਰਕੇ ਅੱਗੇ ਫਿਰ ਵਾਰਦਾਤ ਕਰਦੇ ਨੇ। ਉਹ ਨਿਰੰਤਰ ਜਿਵੇਂ ਪੁਲਿਸ ਦਾ ਕੰਮ ਚੱਲ ਰਿਹਾ ਉਸ।
ਡਿਪਟੀ ਸਾਹਿਬ, ਪਹਿਲਾਂ ਵੀ ਮਾਡਲ ਟਾਊਨ ਦੇ ਤੇ ਮਾ- ਅਹ ਰਜਿੰਦਰਾ ਹਸਪਤਾਲ ਦੇ ਇਲਾਕੇ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਆ, ਉਹਦੇ ਤਾਰ ਹਰਿਆਣੇ ਨਾਲ ਜੁੜਦੇ ਸੀ ਕਿਸੇ ਨਾ ਕਿਸੇ।
ਦੋਵੇਂ ਇਕੱਠੇ ਕਿਤੇ ਹੋਏ ਸੀ?
ਲੱਗਦਾ ਕਿ ਇੰਟਰਸਟੇਟ ਗੈਂਗ ਵੀ ਇਹ ਇੱਥੇ ਕੰਮ ਕਰ ਰਿਹਾ ਹੈਗਾ?
ਇਹ ਇਹ ਇੱਕ ਵਾਰ ਇਹ ਇੱਕ ਵਾਰ ਡਿਟੇਲਡ ਇਹਨਾਂ ਦੀ ਪੁੱਛਗਿੱਛ ਹੋ ਕੇ ਹੀ ਗੱਲ ਕੀਤੀ ਜਾ ਸਕਦੀ ਕਨਫਰਮ।
ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ ਕੋਈ ਕੁਛ ਆਇਆ ਹੈ?
ਇਹ ਇਹਨਾਂ ਦਾ ਡੋਪ ਟੈਸਟ ਕਰਾਇਆ ਜਾ ਰਿਹਾ ਜੀ। ਜੇ ਨਸ਼ੇ ਦੇ ਸਬੰਧ 'ਚ ਕਿਤੇ ਵੀ ਇਨਵੋਲਵਮੈਂਟ ਹੋਊਗੀ ਇਹਨਾਂ ਦੀ, ਤਾਂ ਉਸ ਅਕੋਰਡਿੰਗ ਵੀ ਕਾਰਵਾਈ ਕੀਤੀ
ਸਰ, ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲੋਂ ਮੋਟਰਸਾਈਕਲ ਬਰਾਮਦ ਹੁੰਦੇ ਨੇ, ਧਾਰਾਵਾਂ ਜਿਹੜੀਆਂ ਸੰਗੀਨ ਨਹੀਂ ਲੱਗਦੀਆਂ ਹੈਗੀਆਂ। ਉਹ ਇਸ ਵਾਰ ਇਹ ਧਾਰਾ ਕਿਸ ਤਰ੍ਹਾਂ ਦੀ ਲਗਾ ਕੇ ਜਿਹੜੇ ਕਿ ਕਿਉਂਕਿ ਲਗਾਤਾਰ ਇਹ ਗਰੋਹ ਫੜੇ ਜਾਂਦੇ ਨੇ ਇਹਨਾਂ ਦੇ।
ਜਾਊਗੀ। ਇਹ ਇਹ ਇੱਕ ਸੌ ਬਾਰਾਂ ਤੇ ਇੱਕ ਸੌ ਤੇਰਾਂ ਧਾਰਾ ਹੁਣ ਨਵੇਂ ਬੀਐਨਐਸ ਚ ਆਈ ਹੈ, ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਕਾਰ ਕ੍ਰਾਈਮ ਦਾ ਪਾਰਟ ਨੇ ਤੇ ਜ਼ਿਆਦਾ ਦੇਰ ਇਹ ਅੰਦਰ ਰਹਿ ਸਕਣ, ਤੇ ਤਾਂ ਜੋ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜ਼ਮਾਨਤ ਨਾ ਹੋ ਸਕੇ।
ਆਮ ਜਨਤਾ ਨੂੰ ਕੀ ਮੈਸੇਜ ਦਿਓਗੇ, ਜਿਨ੍ਹਾਂ ਦੇ ਬਾਈਕ ਚੋਰੀ ਹੁੰਦੇ ਆ, ਉਹਨਾਂ ਨੂੰ ਕਿਵੇਂ ਇਸ ਤੋਂ ਪ੍ਰੀਕਾਸ਼ਨ ਲੈਣੀ
ਜਿਹੜੇ
ਇਹ ਅਸੀਂ ਆਮ ਜਨਤਾ ਨੂੰ ਇਸ ਜਿਹੜੇ ਹੁਣ ਸੱਤ ਵਹੀਕਲ ਨੇ, ਇਹ ਇਹ ਅੱਗੇ ਟਰੇਸ ਕਰਵਾ ਰਹੇ ਹਾਂ ਆਮ ਜਨਤਾ ਦੇ ਅੱਗੇ, ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ।
ਚਾਹੀਦੀ?
ਆਮ ਜਨਤਾ ਦਾ ਤਾਂ ਮੇਨ ਮੈਸੇਜ, ਆਮ ਜਨਤਾ ਲਈ ਤਾਂ ਮੈਸੇਜ ਤਾਂ ਸਿਰਫ ਆਪਣੀ ਡਿਊ ਕੇਅਰ ਹੀ ਹੈ ਉਹਨਾਂ ਦੇ ਵਹੀਕਲ ਦੀ। ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗਾਂ ਤੇ ਸੀਸੀਟੀਵੀ ਕੈਮਰੇ, ਹੋਰ ਠੇਕੇਦਾਰਾਂ ਦੇ ਥਰੂ ਉਹ ਅਸੀਂ ਮੈਂ ਕੀਤਾ ਜਾ ਰਿਹਾ ਉਹਨਾਂ ਨੂੰ।
ਸਰ, ਇਹ ਕਦੋਂ ਤੱਕ ਵਾਪਸ ਕਰ ਦਿੱਤੀ ਜਾਏਗੀ? ਕਦੋਂ ਤੱਕ ਸਪੁਰਦ ਕੀਤੇ ਜਾਏਗੀ ਜਨਤਾ ਨੂੰ?
ਇਹ ਜਲਦ ਤੋਂ ਜਲਦ ਜਦੋਂ ਸਪੁਰਦਾਰੀ ਲਾ ਦੇਣਗੇ ਇਹਨਾਂ ਦੇ ਮਾਲਕ, ਤੇ ਨਾਲ ਦੀ ਨਾਲ ਉਹਨਾਂ ਨੂੰ ਇਹਦਾ ਹੈਂਡਓਵਰ ਕੀਤਾ ਜਾਏਗਾ।
ਰਿਕਵਰ ਕਿੱਥੋਂ ਹੋਏ ਨੇ ਜੀ ਇਹ ਮੋਟਰਸਾਈਕਲ?
ਮੋਟਰਸਾਈਕਲ ਇਹ ਸਿਵਲ ਲਾਈਨ ਏਰੀਆ ਦੇ ਪਿਛਲੇ ਪਾਸੇ, ਚੌਵੀ ਨੰਬਰ ਫਾਟਕ ਦੇ ਪਿਛਲੇ ਪਾਸੇ।
ਡਿਪਟੀ ਸਾਹਿਬ, ਇੱਕ ਪੀਸੀਆਰ ਦੀ ਬੜੀ ਲੋਕਾਂ ਵੱਲੋਂ ਮੰਗ ਕੀਤੀ ਹੈ, ਪੀਸੀਆਰ ਬਹੁਤ ਘੱਟ ਹੈ ਸ਼ਹਿਰ ਦੇ ਵਿੱਚ, ਜੇ ਇਹਨਾਂ ਵਾਰਦਾਤਾਂ ਨੂੰ ਰੋਕ
ਪੀਸੀਆਰ ਦਾ ਬਹੁਤ ਜ਼ਿਆਦਾ ਦੁਬਾਰਾ ਫੇਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਿਫਾਈਨ ਕੀਤੀਆਂ ਗਈਆਂ ਨੇ, ਬਟ ਕਈ ਵਾਰ ਵੀਵੀਆਈਪੀ ਡਿਊਟੀ ਹੋ ਜਾਣ ਕਰਕੇ ਉਸ ਤਰ੍ਹਾਂ ਉਦੋਂ
ਕੀ ਲੱਗਦਾ, ਘਾਟ ਹੈ ਪੁਲਿਸ ਦੀ ਘਾਟ ਹੈ ਜੀ?
ਨਹੀਂ ਨਹੀਂ ਫੋਰਸ ਤਾਂ ਉਨੀ ਸਫੀਸ਼ੀਐਂਟ ਹੈ। ਵੀਵੀਆਈਪੀ ਡਿਊਟੀ ਹੋਣ ਕਰਕੇ ਵੀਵੀਆਈਪੀ ਡਿਊਟੀ ਤੇ ਫੋਰਸ ਲੱਗ ਜਾਂਦੀ, ਉਹਦੇ 'ਚ ਫਿਰ ਪੀਸੀਆਰ ਦੀ ਵੀ ਡਿਊਟੀ ਲੱਗ ਜਾਂਦੀ ਉਸ ਕਰਕੇ।
ਸਰ, ਇਹ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ, ਜਿਵੇਂ ਤੁਸੀਂ ਕਹਿ ਰਹੇ ਹੋ ਕੱਟ ਵੱਢ ਕੇ ਵੇਚੇ ਜਾਂਦੇ ਸੀ, ਕੀ ਇਹ ਡੀਲਰਾਂ ਨੂੰ ਵੇਚੇ ਜਾਂਦੇ ਸੀ ਜਾਂ ਸਕ੍ਰੈਪ ਵਾਲੇ, ਜਿਵੇਂ ਕਹਿ ਸਕਦੇ ਆ ਕਬਾੜੀਆਂ ਨੂੰ ਵੇਚਦੇ ਸੀ? ਕਿੱਥੇ ਵੇਚਦੇ ਜੀ? ਕੋਈ ਤਫਤੀਸ਼ ਹੋਈ ਜੀ?
ਛੋਟੇ ਛੋਟੇ ਡੀਲਰਾਂ ਨੂੰ ਹੀ ਅੱਗੇ, ਜਿਵੇਂ ਕਿਸੇ ਨੂੰ ਚੱਕਾ ਵੇਚਤਾ ਕੱਢ ਕੇ ਜਾਂ ਹੋਰ ਪਾਰਟ ਕੱਢ ਕੇ ਵੇਚਤੇ, ਛੋਟੇ ਡੀਲਰਾਂ ਨੂੰ ਹੀ ਵੇਚੇ ਜਾਂਦੇ ਸੀ, ਛੋਟੇ ਅੱਗੇ ਸਕ੍ਰੈਪ ਡੀਲਰਾਂ ਨੂੰ ਵੇਚੇ ਜਾਂਦੇ। ਉਹ ਵੀ ਅਸੀਂ ਮੁਕੱਦਮਿਆਂ ਦੇ ਵਿੱਚ ਉਹਨਾਂ ਨੂੰ ਵੀ ਇੱਕ ਸੌ ਵੀਹ ਵਿੱਚ ਸ਼ਾਮਲ ਕੀਤਾ।
ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਜੋ ਦੇਖ ਮਤਲਬ ਤਫਤੀਸ਼ ਸਾਹਮਣੇ ਆਏ ਨੇ ਵੀ ਉਹ ਜਿਨ੍ਹਾਂ ਨੂੰ ਵੇਚ ਰਹੇ ਨੇ ਕੋਈ?
ਉਹ ਉਹ ਜਿਵੇਂ ਮਾਡਲ ਟਾਊਨ ਵਾਲੇ ਰਣਜੀਤ ਸਿੰਘ ਨੇ, ਇਹਨਾਂ ਨੇ ਕਾਫੀ ਅੱਗੇ ਵੀ ਗੈਂਗ ਫੜੇ ਆ, ਉਹ ਤੁਹਾਨੂੰ ਡਿਟੇਲ ਅਸੀਂ ਕੱਢ ਕੇ ਦੇ ਸਕਦੇ।
ਠੀਕ।